ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਆ ਰਹੀ ਹੁਣੇ ਹੁਣੇ, ਚੋਟੀ ਦੇ ਵੱਡੇ ਲੀਡਰ ਨਾਲ ਵਾਪਰੀ ਵੱਡੀ ਘਟਨਾ, ਹੋ ਗਿਆ ਵੱਡਾ ਕਾਂਡ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਲਾਈਕ, ਸ਼ੇਅਰ, ਸਬਸਕ੍ਰਾਈਬ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ ਦੋਸਤੋ, ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਹਿਮਾਚਲ ਪ੍ਰਦੇਸ਼ ਦੇ ਪੌਂਟਾ ਸਾਹਿਬ ਤੋਂ ਭਾਜਪਾ ਦੇ ਵਿਧਾਇਕ ਅਤੇ ਸਾਬਕਾ ਮੰਤਰੀ ਸੁਖਰਾਮ ਚੌਧਰੀ ਡਰੇਨ 'ਚ ਫਸ ਗਏ, ਜਿਸ ਦੀ ਵੀਡੀਓ ਹੁਣ ਤੇਜ਼ੀ ਨਾਲ ਵਾਇਰਲ ਹੋ ਰਹੀ ਆ। ਇਸ 'ਚ ਸੁਖਰਾਮ ਚੌਧਰੀ ਦੀ ਸਕਾਰਪੀਓ ਨਾਲੇ ਵਿੱਚ ਫਸੀ ਹੋਈ ਦਿਖਾਈ ਦੇ ਰਹੀ ਹੈ ਤੇ ਜੀ ਹਾਂ, ਤੇ ਚੌਧਰੀ ਪਾਣੀ ਵਿੱਚ ਵੜ ਕੇ ਨਾਲਾ ਪਾਰ ਕਰਨ ਲਈ ਮਜਬੂਰ ਸਨ। ਜਾਣਕਾਰੀ ਮੁਤਾਬਕ ਵੀਡੀਓ ਪਿਛਲੇ ਸ਼ੁੱਕਰਵਾਰ ਦੀ, ਜਦੋਂ ਸੁਖਰਾਮ ਚੌਧਰੀ ਕਾਰ ਰਾਹੀਂ ਜੰਬੂ ਖੱਡ ਤੋਂ ਪੌਂਟਾ ਸਾਹਿਬ ਵੱਲ ਆ ਰਿਹਾ ਸੀ, ਫਿਰ ਉਸ ਦੀ ਕਾਰ ਡਰੇਨ 'ਚ ਫਸ ਗਈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕ ਕਹਿ ਰਹੇ ਹਨ ਕਿ ਹੁਣ ਇੱਥੇ ਪੰਦਰਾਂ ਦਿਨਾਂ ਵਿੱਚ ਪੁਲ ਬਣ ਜਾਵੇਗਾ। ਲੋਕ ਸਿਸਟਮ ਤੇ ਵੀ ਸਵਾਲ ਉਠਾ ਰਹੇ ਹਨ। ਸਥਾਨਕ ਲੋਕ ਲੰਬੇ ਸਮੇਂ ਤੋਂ ਜੱਬੂ ਖੱਡ ਤੇ ਪੁਲ ਬਣਾਉਣ ਦੀ ਮੰਗ ਕਰ ਰਹੇ ਹਨ। ਤੇ ਸਿਰਮੌਰ ਜ਼ਿਲ੍ਹੇ 'ਚ ਪਿਛਲੇ ਦੋ ਦਿਨਾਂ ਤੋਂ ਮੀਂਹ ਪੈ ਰਿਹਾ ਤੇ ਇਸ ਕਰਕੇ ਬਰਸਾਤੀ ਨਾਲੇ ਓਵਰਫਲੋ ਹੋ ਗਏ ਤੇ ਜੰਬੂ ਖੱਡ ਵਿੱਚ ਦਲਦਲ ਕਾਰਨ ਸੁਖਰਾਮ ਚੌਧਰੀ ਦੀ ਕਾਰ ਉਸ ਵਿੱਚ ਫਸ ਗਈ। ਬਰਸਾਤ ਦੇ ਮੌਸਮ ਦੌਰਾਨ ਰਜਬਾਹਿਆਂ ਵਿੱਚ ਜ਼ਿਆਦਾ ਪਾਣੀ ਭਰ ਜਾਣ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਹੀ ਧੰਨਵਾਦ।